ਮੈਂ ਇੱਥੇ ਆ ਡੇਅਰੀ 'ਚ ਆਇਆ ਸੀ ਆ ਤੇ ਇੱਥੇ ਗੱਡੀ ਬੈਕ ਲਾਈ। ਉਹ ਇਹਨਾਂ ਨੇ ਉਹ ਬਤਕਾਂ, ਕੁੱਕੜ, ਕੁੱਤੇ ਕਈ ਕੁਛ ਰੱਖਿਆ। ਉਹ ਟਰੈਕਟਰ ਖੜ੍ਹੇ ਇਹਨਾਂ ਦੇ, ਉਹ ਖੇਤੀ ਵਾਲੇ ਸੰਦ। ਅੱਗੇ ਇੱਧਰ ਵੀ ਸ਼ਾਇਦ ਆਹ ਕੁੱਤਾ ਛੋਟਾ ਜਿਹਾ, ਉਹ ਦੇਖੋ, ਆਹ ਛੋਟਾ ਜਿਹਾ ਕੁੱਤਾ। ਵੈਸੇ ਇਹਦਾ ਕੁਛ ਨਹੀਂ ਗਾ, ਛੋਟਾ ਕਤੂਰਾ ਜਿਹਾ, ਪੈਂਦਾ ਪੁੰਦਾ, ਮਾੜਾ ਮੋਟਾ ਰੌਲਾ ਪਾਉਂਦਾ ਹੁੰਦਾ, ਪਰ ਇੰਨਾ। ਤੇ ਉਹ ਬਤਕਾਂ। ਆਹ ਬੁੜ੍ਹਾ ਹੁਣ ਇੱਥੇ ਟਰਾਲੀ ਬੈਕ ਕਰਨ ਡਿਆ ਪੁਰਾਣੀ। ਆਹ ਤੁਹਾਨੂੰ ਦਿਖਾਲਦਾ ਇੱਥੇ। ਮਿੱਤਰੋ, ਆਹ ਦੇਖੋ ਕਿੰਨੀ ਪੁਰਾਣੀ, ਘੱਟ ਤੋਂ ਮੈਂ ਇਹਨੂੰ ਪੁੱਛਿਆ ਕਿੰਨੀ, ਕਹਿੰਦਾ 50 ਸਾਲ ਪੁਰਾਣੀ ਟਰਾਲੀ, 50 ਸਾਲ ਆਹ ਟਰਾਲੀ। ਇਹ ਹੁਣ ਪੱਠੇ ਵੱਢਣ ਚੱਲਾ ਖੇਤਾਂ ਵਿੱਚੋਂ, ਉਹਨੂੰ ਮੂਹਰੇ ਨਾ ਉਹ ਜਿਹੜਾ ਫਰਲਾ ਜਿਹਾ ਲੱਗਾ ਆ, ਜਿੱਦਾਂ ਕੰਬਾਈਨ ਦੇ ਆਪਣੇ ਹੁੰਦਾ, ਉਹਨੇ ਵੱਢੀ ਜਾਣਾ, ਵੱਢ ਕੇ ਤਾਂ ਇੱਦਾਂ ਇਕੱਠੇ 'ਚ ਉਹੀ ਕੰਬਾਈਨ ਨਾਲ ਸਿੱਟ ਕੇ ਤੇ ਪਿੱਛੇ ਆ ਟਰਾਲੀ ਅਟੈਚ ਹੋਈ ਆ। 50 ਸਾਲ ਪੁਰਾਣੀ ਆ, 50 ਕੁ 60 ਸਾਲ ਪੁਰਾਣੀ। ਇਹਨੂੰ ਮੈਂ ਪੁੱਛਿਆ ਸੀ, ਉਹਨੇ ਆਈਡੀਏ ਨਾਲ ਦੱਸਿਆ, ਕਹਿੰਦਾ ਮੈਨੂੰ ਵੀ ਪੱਕਾ ਹੋ ਸਕਦਾ ਜ਼ਿਆਦਾ ਹੋਵੇ। ਆਹ ਜਿਹੜੀ ਟਰਾਲੀ ਜਿਹੀ ਲੈ ਗਿਆ, ਹੁਣ ਇਹ ਪੱਠੇ ਲੈਣ ਚੱਲਾ ਬੁੱਢਾ ਗੋਰਾ ਜਿਹੜਾ ਆ। ਜਿੱਥੇ ਡੇਅਰੀ 'ਚ ਆਇਆ ਮੈਂ, ਬਹੁਤ ਪੁਰਾਣੀ ਡੇਅਰੀ ਆ। ਜਿੱਦਾਂ ਹਜੇ ਆਪਣੇ ਕਹਿੰਦੇ, ਆਹ ਦੇਖੋ ਇਹਨੂੰ ਕਿੱਦਾਂ ਉੱਲੀ ਲੱਗੀ ਇਹਦੇ ਵਿੱਚ, ਇਹ ਉਹ ਪਾਉਂਦੇ ਖਲ ਖੁਲ। ਛੋਟੀ ਜਿਹੀ ਡੇਅਰੀ ਆ, ਕੋਈ ਏਡੀ ਵੱਡੀ ਨਹੀਂ ਗੀ। ਤੇ ਪਰ ਹੁਣ ਸਾਨੂੰ ਕੰਮ ਕਾਰ ਦਾ ਕਰਕੇ ਭਾਈ ਆਉਣਾ ਪੈਂਦਾ। ਛੋਟੀ ਵੀ, ਉਹ ਇੱਥੇ ਗੱਡੀ ਬੈਕ ਬੂਕ ਕਰਨੀ ਲਾਉਣੀ ਇੱਥੇ। ਉਹ ਮੈਨੂੰ ਜਗ੍ਹਾ ਤਾਂ ਹੈਗੀ ਆ, ਮੁੜ ਜਾਂਦੀ ਆ, ਪਰ ਕਾਫੀ ਪਰੇਸ਼ਾਨੀ ਆਉਂਦੀ ਇੱਥੇ, ਗੱਡੀ ਬੈਕ ਕਰਕੇ ਲਾਉਣੀ ਪੈਂਦੀ ਆ। ਬੜਾ ਔਖਾ ਹੁੰਦਾ ਜਦੋਂ ਗੱਡੀ ਬੈਕ ਲਾਉਣੀ ਪੈਂਦੀ ਇੱਥੇ। ਜਗ੍ਹਾ ਥੋੜ੍ਹੀ ਆ ਤੇ ਰਾਸਤਾ ਬਹੁਤ ਤੰਗ ਆ। ਮੂਹਰੇ ਸਾਈਕਲ ਵੀ ਆ ਜਾਵਾ, ਉਹ ਤੇ ਗੱਡੀ ਇੱਕ ਆਉਂਦੀ ਮੂਹਰੇ ਵਿੱਚ ਦਰਖਤਾਂ ਵਿੱਚ ਦਿਖਦੀ। ਪੂਰਾ ਮਤਲਬ ਟਰੱਕ ਜਿਹੜਾ ਆ, ਟੈਂਕਰ ਮਸੀਂ ਪੂਰਾ ਪੂਰਾ ਹੀ ਲੰਘਦਾ। ਬੜੇ ਧਿਆਨ ਨਾਲ ਚਲਾਉਣੀ ਪੈਂਦੀ ਗੱਡੀ ਭਰਾਵਾ ਇੱਥੇ। ਤੇ ਉਹ ਉਹਦੇ ਉਹ ਗੱਡੀ ਵਾਲਾ ਵੀ ਹੌਲੀ ਹੌਲੀ ਜਾਣ ਡੇ। ਇਹ ਡੇਅਰੀ ਇੱਥੇ ਇਟਲੀ ਦੀ ਆ, ਪੁਰਾਣੀ ਜਿਹੀ ਆ, ਦੇਖੋ ਬਹੁਤ ਪੁਰਾਣੀ ਡੇਅਰੀ ਆ। ਹੁਣ ਤਾਂ ਵੈਸੇ ਜ਼ਿਆਦਾਤਰ ਤੇ ਇੱਦਾਂ ਦੀਆਂ ਬੰਦ ਹੋ ਗਈਆਂ ਆ। ਇਹ ਤਾਂ ਕਿਤੇ ਕਿਤੇ ਕੋਈ ਮਾਤੜ ਜਿਹੜਾ ਨਾ ਮੇਰੇ ਵਰਗਾ ਬਿਲਕੁਲ ਹੀ, ਜਿਹਨੂੰ ਹੋਰ ਕੋਈ ਕੰਮ ਨਹੀਂ ਆਉਂਦਾ, ਸੱਚੀ ਗੱਲ ਦੱਸਦਾ, ਜਿਹੜੀ ਕਿਸੇ ਨੂੰ ਵਿਚਾਰੇ ਨੂੰ ਕੋਈ ਕੰਮ ਕਾਰ ਨਹੀਂ, ਜਾਂ ਮੇਰੇ ਜਿੰਨੀ ਕੁ ਮੈਨੂੰ ਭਾਈ ਸਮਝ ਲੱਗੀ, ਜਾਂ ਜਿਹਨੂੰ ਹੋਰ, ਗੋਰਿਆਂ ਦੀ ਗੱਲ ਕਰਦਾ ਮੈਂ, ਜਿਹਨੂੰ ਕੋਈ ਮੇਰੇ ਵਾਂਗ ਕੋਈ ਹੋਰ ਕੰਮ ਕਾਰ ਨਹੀਂ ਆਉਂਦਾ, ਜਾਂ ਉਹ ਫਸਿਆ ਫਸਾਇਆ ਕਰਦਾ, ਜਾਂ ਜਿਹਦੇ ਕੋਲ ਹੱਦੋਂ ਵੱਧ ਪੈਸੇ ਆ, ਇਹ ਵੀ ਮੈਂ ਦੇਖਿਆ ਬਹੁਤ ਘੱਟ ਰਹਿ ਗਿਆ ਲੋਕੀ, ਜਾਂ ਜਿਹਦੇ ਕੋਲ ਪੈਸੇ ਉਹ ਉੱਦਾਂ ਬਸ ਟਾਈਮ ਪਾਸ ਲਈ ਮਾੜਾ ਮੋਟਾ ਚਲਾਈ ਜਾਂਦੇ ਆ। ਉਹਨਾਂ ਨੇ ਇੱਕ ਦੋ ਬੰਦੇ ਰੱਖੇ ਹੁੰਦੇ ਨਾਲ ਤੇ ਆਪਣੇ ਪੰਜਾਬੀ ਤੋਂ ਉਹ ਕਰੀ ਜਾਂਦੇ ਆ ਕੰਮ। ਨਹੀਂ ਤੇ ਜ਼ਿਆਦਾਤਰ ਪੁਰਾਣੀਆਂ ਡੇਅਰੀਆਂ ਛੋਟੀਆਂ ਬੰਦ ਹੋ ਗਈਆਂ। ਜਿੱਦਾਂ ਹੁਣ ਵੱਡਾ ਵੱਡਾ ਨਵੇਂ ਸਿਸਟਮ ਵਿੱਚ ਵੱਡੀਆਂ ਵੱਡੀਆਂ, ਜਿੱਦਾਂ 500 ਗਾਂ ਦੀ, 600, 700, 1000 ਗਾਂ ਦੀ, 1200 ਗਾਂ ਦੀ, ਤੇ ਮੈਂ ਜ਼ਿਆਦਾ ਜਿਹੜੀ ਸਭ ਤੋਂ ਵੱਡੀ ਇੱਥੇ ਇੱਕ, ਮਤਲਬ ਵੱਡੀ ਤੋਂ ਵੱਡੀ ਡੇਅਰੀ ਦੇਖੀ ਆ, 1200 ਗਾਂ ਦੀ ਦੇਖੀ ਆ, ਇਸ ਤੋਂ ਵੱਡੀ ਤੇ ਨਹੀਂ ਦੇਖੀ ਹਜੇ ਤੱਕ, ਐਵੇਂ ਕਵਾਂ। ਕੋਈ ਹੋਵੇ ਤਾਂ ਮੈਨੂੰ ਪਤਾ ਨਹੀਂ ਤੇ ਵੀ ਕਿੱਥੇ ਆ ਜਾਂ ਕਿੱਦਾਂ। ਮੈਂ ਹੱਦ ਤੋਂ ਵੱਧ ਤੋਂ ਵੱਡੀਆਂ ਵੱਡੀਆਂ, ਜਿਹੜੀ ਸਭ ਤੋਂ ਵੱਡੀ ਡੇਅਰੀ ਦੇਖੀ ਉਹ 1200 ਗਾਂ ਦੀ, ਚੋਣ ਵਾਲੀਆਂ ਕਹਿੰਦਾ, 1200 ਗਾਂ ਦੀ ਚੁਆਈ ਤੇ ਮੁੜ ਕੇ ਹੋਰ ਵੱਛੀਆਂ ਕੱਟੀਆਂ ਉਹਨਾਂ ਦੀਆਂ, ਵਹਿੜਾਂ ਵੂੜਾਂ ਹੁੰਦੀਆਂ ਪਿੱਛੇ, ਕਾਫੀ ਲੌਂਗ ਲਾਣਾ ਹੁੰਦਾ। ਆਹ ਟਰੈਕਟਰ ਬਹੁਤ ਪੁਰਾਣਾ। ਉਹ ਜਿਹੜਾ ਨਾ ਲਾਲ ਜਿਹੇ ਰੰਗ ਦਾ ਦਿਖਦਾ ਸਾਹਮਣੇ, ਇਹਦੇ ਨਾਲ ਇਹ ਘਾਹ ਵੱਢਦੇ, ਮੈਂ ਇੱਥੇ ਦੇਖੇ, ਜਿਹੜਾ ਖੇਤਾਂ ਵਿੱਚ ਨਾ ਘਾਹ ਜਿਹਾ ਬੀਜਿਆ ਹੁੰਦਾ, ਉਹੋ ਹੀ ਸਾਰਾ ਸਾਲ ਇਹ ਪਾਉਂਦੇ ਖੇਤਾਂ ਡੰਗਰਾਂ ਨੂੰ। ਤੇ ਇੱਕ ਆਹ ਦਰਖਤ ਜਿਹਾ ਜਿੱਦਾਂ ਫਲਾਹ ਜਿਹਾ ਆਪਣੇ ਹੁੰਦੇ ਪੰਜਾ, ਇਹ ਮੈਨੂੰ ਬੜਾ ਵਧੀਆ ਲੱਗਦਾ। ਆਹ ਜਿਹੜਾ ਹੈਗਾ ਬਹੁਤ ਪੁਰਾਣਾ, ਇਹ ਵੀ ਘੱਟ ਤੋਂ ਘੱਟ 30 ਕੁ ਸਾਲ ਤੋਂ ਪੁਰਾਣਾ ਹੋਣਾ, 30-35 ਸਾਲ ਆਹ ਦਰਖਤ। ਇਹਦੀ ਜਦੋਂ ਗਰਮੀ ਗੁਰਮੀ ਹੁੰਦੀ, ਛਾਂ ਕਹਿੰਦਾ ਬਹੁਤ ਹੁੰਦੀ ਆ। ਦੋ ਤਿੰਨ ਦਰਖਤ ਆ ਇਹਨਾਂ ਦੇ। ਇਸ ਗੱਲੋਂ ਸਿਫਤ ਆ, ਦਰਖਤ ਬਹੁਤ ਸਾਂਭਦੇ ਗੋਰੇ ਮਿੱਤਰੋ। ਤੇ ਮੈਂ ਵੀ ਆ ਹਜੇ ਵੇਟ ਕਰ ਰਿਹਾ ਆ, ਉਹ ਡੇਅਰੀ ਵਾਲਿਆਂ ਨੇ ਹਜੇ, ਉਹ ਅੱਜ ਪਤਾ ਨਹੀਂ ਲੇਟ ਆ। ਵੈਸੇ ਇੱਥੇ ਆਪਣਾ ਨਾ ਇੱਕ ਪੰਜਾਬੀ ਮੁੰਡਾ ਕੰਮ ਕਰਦਾ, ਉਹਦੀ ਅੱਜ ਛੁੱਟੀ ਆ, ਉਹ ਆਇਆ ਨੀਗਾ। ਤੇ ਇੱਕ ਮੁਸਲਮਾਨ ਨਾਲ ਕੰਮ ਕਰਦਾ, ਇੱਕ ਗੋਰਾ, ਉਹ ਆਪ ਹੀ ਲੱਗੇ ਆ, ਅੱਜ ਲੇਟ ਹੀ ਆ ਥੋੜ੍ਹਾ। ਤੇ ਚੱਲ ਮੈਂ ਦੇਖਦਾ। ਅੱਜ ਲਈ ਇੰਨਾ ਹੀ ਭੈਣੋ ਤੇ ਭਰਾਵੋ, ਗਲਤੀ ਭੁੱਲ ਚੁੱਕ ਲਈ ਮਾਫ। ਚੰਗਾ ਲੱਗਿਆ ਸਬਸਕ੍ਰਾਈਬ ਕਰ ਦਿਓ, ਨਾ ਪਸੰਦ ਆਇਆ ਬਲੌਕ ਕਰ ਦਿਓ। ਜਿਉਂਦੇ ਵਸਦੇ ਰਹੋ।